ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਡਾ ਸਵਾਗਤ ਆ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਸਾਡਾ ਹੈਗਾ ਦੋ ਸੌ ਇੱਕ ਪਾਰਟ ਆਫ ਜੱਗੀ ਸਰਪੰਚ, ਹੈ ਨਾ ਮੈਡਮ ਜੀ? ਦੋ ਸੌ ਇੱਕ ਪਾਰਟ ਦਾ ਸ਼ੂਟ ਤੁਹਾਡੇ ਕਹਿਣ ਦੇ ਉੱਤੇ ਕਰ ਰਹੇ ਹਾਂ ਅਸੀਂ। ਆ ਰਿਹਾ ਆਪਣਾ ਨਿਊ ਪਾਰਟ ਦੋ ਸੌ ਇੱਕ ਜੱਗੀ ਸਰਪੰਚ। ਠੰਡ ਹੈਗੀ ਅੱਜ ਬਹੁਤ, ਧੁੱਪ ਨਿਕਲੀ ਨਹੀਂ। ਆਪਣੀ ਮੈਡਮ ਬੈਠਿਆ ਸ਼ਾਲ ਦੀ ਬੁੱਕਲ ਮਾਰੀ, ਥੋੜੀ ਥੋੜੀ ਸਮਾਈਲ ਕਰ ਰਹੇ ਨੇ।
ਤੂੰ ਤਾਂ ਐਂ ਕਰ ਰਿਹਾ ਜਿਵੇਂ ਮੇਰੀ ਪ੍ਰੀ ਵੈਡਿੰਗ ਹੋ ਰਹੀ ਹੁੰਦੀ ਆ।
ਠੀਕ ਹੈ ਮੈਡਮ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ? ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ।
ਬਹੁਤ ਵਧੀਆ।
ਤੁਹਾਡਾ ਸਾਲ ਬਹੁਤ ਵਧੀਆ ਜਾਵੇ।
ਹਾਂਜੀ।
ਜਿਹੜੇ ਕਿਸੇ ਨਾਲ ਗੁੱਸੇ ਗਿਲੇ ਨੇ, ਉਹ ਪਿਛਲੇ ਸਾਲ ਦੇ ਵਿੱਚ ਛੱਡੋ ਤੇ ਇਸ ਸਾਲ ਵਧੀਆ ਰਹੋ ਉਹਨਾਂ ਨਾਲ ਵੀ ਤੁਸੀਂ। ਤੇ ਇਹੀ ਕਹੂੰਗੀ ਕਿ ਅੱਗੇ ਤਰੱਕੀਆਂ ਕਰੋ, ਕੰਮ ਦੇ ਵਿੱਚ ਧਿਆਨ ਲਾਓ।
ਹਾਂਜੀ।
ਠੀਕ ਹੈ, ਮਿਹਨਤਾਂ ਕਰੋ, ਕਿਸੇ ਨਾਲ ਚੋਰੀ ਠੱਗੀ ਨਾ ਕਰੋ, ਅੱਗੇ ਵਧੋ ਜ਼ਿੰਦਗੀ ਦੇ ਵਿੱਚ ਤੇ ਸਾਡੇ ਜੱਗੀ ਸਰਪੰਚ ਨੂੰ ਐਵੇਂ ਪਿਆਰ ਕਰਦੇ ਰਹੋ।
ਤੁਹਾਡੇ ਪਿਆਰ ਦੇ ਸਦਕੇ ਹੀ ਆਪਾਂ ਅੱਗੇ ਇਹਨੂੰ ਚਲਾ ਰਹੇ ਹਾਂ। ਤੁਹਾਡਾ ਬਹੁਤ ਪਿਆਰ ਆ ਰਿਹਾ ਤੇ ਬਹੁਤ ਫੋਨਸ ਆਏ ਹਨਾ ਵੀ ਅੱਗੇ ਵਧਾਓ, ਵਧਾਓ, ਵਧਾਓ।
ਹਾਂਜੀ, ਤੇ ਜਿਹਨੇ ਜਿਹਨੇ ਮੈਨੂੰ ਜਿਹੜੇ ਪਾਰਟਾਂ ਦੇ ਵਿੱਚ ਮੈਂ ਨਹੀਂ ਆਈ, ਮੈਂ ਵੀ ਮੈਨੂੰ ਲੱਗਦਾ ਮੈਂ ਕਿੰਨਵੇਂ ਤੇ ਬਾਗੀ ਸੀ, ਪੰਜਾਹ ਤੇ ਬਾਗੀ ਸੀ ਜਾਂ
ਨਾ, ਇੱਕ ਸੌ ਇੱਕ ਸੌ ਪੰਜਾਹ ਦੇ।
ਨਹੀਂ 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 ਨਹੀਂ, ਮਤਲਬ ਜਦੋਂ ਮੈਂ ਗਈ ਹਾਂ, ਮਤਲਬ ਮੈਂ ਅੱਧ 'ਚ ਗਈ ਸੀ, ਮੈਨੂੰ ਬਹੁਤ ਲੋਕਾਂ ਨੇ ਮਿਸ ਕੀਤਾ ਤੇ ਬਹੁਤ ਲੋਕਾਂ ਨੇ ਮੈਨੂੰ ਮਿਲਦੇ ਸੀ ਤੇ ਕਹਿੰਦੇ ਸੀ ਤੁਸੀਂ ਜੱਗੀ ਸਰਪੰਚ ਵਾਪਸ ਆਓ। ਤੁਹਾਡੀਆਂ ਉਹ ਦੁਆਵਾਂ ਸਦਕਾ ਮੈਂ ਵਾਪਸ ਆ ਗਈ। ਤੇ ਹਾਂਜੀ।
ਬਈ ਜਦ ਇਹਨੂੰ ਅਪਲੋਡ ਕਰਿਆ ਕਰ, ਇੱਥੇ ਡਾਟਾ ਸੱਟ ਜਾਂਦਾ ਮੇਰੇ ਕੋਲ ਤਾਂ ਹੁੰਦਾ ਹਰ ਵਾਰੀ।
ਲੈ।
ਕੱਟ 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 ਆਏ ਓਏ।
ਸਤਿ ਸ਼੍ਰੀ ਅਕਾਲ।
Take take take, ready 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 ready.
ਚੱਲ ਯਾਰ, ਉਹ ਚੱਲ ਯਾਰ।
ਉਹਦਾ ਬਣੀ ਜਾਂਦਾ ਉਹਦਾ ਬਲੌਗ।
ਗੁਲਾਬੋ, ਦੀਪ ਡਰਿਆ ਨਾ ਕਰ, ਕੁਛ ਨਹੀਂ ਹੁੰਦਾ, ਚੱਲ। ਵੀ ਉੱਤੇ ਨਾ ਕੁਛ ਪਾ ਦੇ, ਕੁਛ ਨਹੀਂ ਪਾਉਂਦਾ, ਚੱਲ ਘਬਰਾਇਆ ਨਾ ਕਰ।
ਹੂੰ।
ਇਹ ਤਾਂ ਤੂੰ ਉਧਰੋਂ ਚੱਕ ਕੇ ਲਿਆਏਂਗੀ।
ਨਾ ਨਾ, ਮੈਂ ਬੈਠੀ ਆ।
ਆਹਾ।
ਕਾਹਦੇ ਵਾਸਤੇ?
ਜਦੋਂ ਕੱਪ ਮੈਂ
ਅੱਛਾ, ਫਿਰ ਮੈਂ ਤਾਂ ਧਰੇ ਨਹੀਂ ਇਹ।
ਖੜ ਜਾ, ਗੋਲੂ ਫੋਨ ਲੈ ਗਿਆ ਯਾਰ। ਉਦੋਂ ਬਣਾਉਣਾ ਤੂੰ ਮੈਨੂੰ ਉਹ ਤੋਂ ਖੋ ਕੇ ਲਿਆਇਆ ਫੋਨ।
अच्छी हूँ, कितने बार पूछेगा?
ਜਾ ਭੱਜ ਭੱਜ ਭੱਜ।
ਮੇਰੇ ਘਰ ਦੇ ਹੁੰਦੇ ਨੇ, ਕੋਈ ਬਕਵਾਸ ਨਹੀਂ ਕਰਨੀ। ਹਾਂ, ਤੂੰ ਤਾਂ ਸਿਆਣਾ ਬੱਚਾ ਹੈ।
ਖੜ ਜਾ, ਕੱਪੜੇ ਧਰਿਆ ਮੈਂ, ਕੱਪੜੇ ਧਰਿਆ ਮੈਂ।
ਆ ਗਏ।
ਖੁਸ਼ੀ ਦੇਖਣ ਵਾਲੀ ਆ ਹੁਣ ਮੈਡਮ ਦੀ।
ਕਿਉਂ ਮੈਂ ਕਦੇ ਘਰਦਿਆਂ ਨੂੰ ਮਿਲੀ?
ਦੋ ਹੀ ਲਿਆ ਕੇ ਦਿੱਤੇ ਆ, ਹੋਰ ਤਾਂ ਲਾ ਲਿਆਉਂਦੀ।
ਹਨਾ ਜੀ, ਤੁਹਾਡੇ ਘਰ ਦੇ ਆ ਗਏ?
ਚੱਲ ਬਸ ਬਹੁਤ ਆ।
ਕੌਣ ਕੌਣ ਨੇ?
ਮੈਨੂੰ ਲੱਗ ਰਿਹਾ ਮੇਰੀ ਗੱਡੀ ਆ ਗਈ।
ਆ ਵਿੱਚ ਵਿੱਚ ਤਾਂ ਨਹੀਂ ਉਹਦੇ ਕੱਪੜਾ ਲੀੜਾ ਜੀ।
ਆਟੋ ਆਇਆ ਨਾ, ਆਟੋ ਆਇਆ।
ਚੱਲ ਰੈਡੀ,
ਰੈਡੀ। ਓ ਹੈਲੋ ਦੀਦੀ, ਗਾਣੇ ਨੀ ਲਾਉਣੇ?
ਚੱਲ ਅੰਦਰ ਚੱਲ ਤੂੰ,
ਮੈਂ ਵੀ ਦੇਖ ਲਾਂ ਵੀ ਉਹ ਤਾਂ ਨਹੀਂ ਹੈਗੀ ਉਹ ਤੇ ਲੱਗਿਆ
ਚੱਲ। ਆਏ ਹਾਏ
ਉਹ ਫੇਰ
ਮਿਲੂਗਾ ਹੀ, ਮੇਰੇ ਘਰ ਦੇ ਆਉਣਗੇ।
ਬਈ, ਆਪਦਾ ਸੀਨ ਕਰ ਹੁਣ, ਮੈਂ ਤਾਂ ਆਪ ਬੈਠਾ ਇੱਧਰ।
ਆਏ ਤਾਂ ਨਹੀਂ ਹਜੇ ਹੈ? ਆਏ ਤਾਂ ਨਹੀਂ।
ਆ ਗਏ, ਉਹ ਗੱਡੀ ਆ ਗਈ।
ਉਹ ਅੰਦਰ ਬਿਠਾ ਲੈ ਉਹਨਾਂ ਨੂੰ ਜਾ ਕੇ, ਉਹਨਾਂ ਨੂੰ ਬਾਹਰ ਕੱਢ ਦੇ।
ਮੋੜੀ ਬੈਠੇ ਹੁਣ,
ਬਈ ਉਹ ਰੌਲਾ ਪਾਈ ਜਾਂਦੇ ਆ ਅੰਦਰਲੇ।
ਕੌਣ? ਤੂੰ ਜਾ ਜਾ ਬਾਈ, ਉੱਥੇ ਬਾ ਜਾ ਹੁਣ, ਉੱਧਰ ਲੈ ਜਾ ਉਹਨਾਂ ਨੂੰ ਵਿਚਾਰਿਆਂ ਨੂੰ।
ਕਹਿ ਦੇ ਉਹਨਾਂ ਨੂੰ। ਹੋਰ ਸੀਨ ਕਰ ਲੈਨੇ ਅਸੀਂ ਕੋਈ।
ਮੈਂ ਚਾਹ ਚਾਹ ਦੇ ਦੀ ਇਹਦੇ ਇਹਦੇ ਘਰ ਦੇ ਆ।
ਮੇਰੀ ਮੰਮੀ ਤੇ ਮੇਰਾ ਭਰਾ, ਹਾਏ ਲੱਤਾਂ।
ਚਾਹ ਫੜਾ ਦੀ ਜਗਾ। ਅੱਛਾ, ਮੰਮੀ ਤੇ ਭਰਾ ਹੀ ਆ,
ਮੰਮੀ ਤੇ ਭਰਾ ਹੀ ਆ ਰਹੇ। ਉਹ ਨਾਨਕੇ ਗਏ ਸੀਗੇ ਉਹ, ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਗੇੜਾ ਮਾਰ ਜਾਓ, ਮੈਂ ਐਂ ਕਿਹਾ ਘਰੋਂ ਆਈ ਆ ਮੈਂ।
ਉਹ ਆਏ ਹੋਣਗੇ ਮਾਨਸਾ ਮੂਨਸਾ। ਚਾਹ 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 ਦੇ ਦੀ ਜਗਾ। ਕਿਉਂ ਵਗ ਜਾ?
ਹੂੰ
ਮੈਂ ਕਿਹਾ ਲੈ ਹੁਣ ਹੁਣ ਆ ਬਸ ਵੀ,
ਕੀ ਹੁਆ, ਕੀ ਹੁਆ?
ਹੁਣ ਆ ਬਸ ਵੀ।
ਹਾਂ,
ਚੱਲ, You understand?
ਕਿਉਂ?
ਲੈ ਉਹ ਉਹੀ ਕਹਿਣਾ ਸੀ ਮੈਂ
ਪੈਸੇ ਕੀ ਮਤਲਬ ਆ?
You understand?
ਤਾਂ। ਹਾਂ, ਮੈਂ ਤਾਂ ਜਾਣ ਕੀ ਕਿ ਸੈਟਅਪ ਦਾ ਫਿਰ ਪਤਾ ਹੀ ਹੋ ਗਿਆ ਵੀ
Shut ਅਪ, ਸ਼ਟ ਅਪ ਕਹਦੇ।
ਚਲੋ
ਐਕਸ਼ਨ.
ਕੀ ਸੀ
ਮੈਂ ਵੀ ਭੁੱਲ ਗਈ।
ਹੈ।
ਨਹੀਂ, ਮੈਂ ਮੈਂ ਚੱਕਣਾ ਹੈ। ਕਿਉਂ ਜਾਵਾਂ ਮੈਂ?
ਐਕਸ਼ਨ,
ਕਿਉਂ ਜਾਵਾਂ ਮੈਂ?
ਐਕਸ਼ਨ.
ਹਾਂ, ਇੱਕ ਮਿੰਟ, ਇੱਕ ਮਿੰਟ।
ਚੱਲ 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 ਚੱਲ
ਆ ਨੱਕ ਤੋਂ ਮੱਖੀ ਨਹੀਂ ਉੱਡਦੀ।
ਚੱਲ ਚੱਲ ਚੱਲ, ਕੋਈ ਨਾ, ਚੱਲ।
ਚਲ ਤੂੰ
ਰੈਡੀ।
ਨਾ ਆਦਾ ਕੋਈ ਗੱਲ ਨਹੀਂ ਬਣੀ। ਚੱਲ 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 ਚੱਲ
ਮੇਰੇ ਹੁਣ ਗੱਲ ਰੀਲ ਚੜ ਗਈ ਕੋਈ
ਕਿੱਥੇ ਚੱਲਣਾ ਸਾਹ ਤਾਂ ਲੈ।
ਚੱਲ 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 ਚੱਲ।
ਦਿਮਾਗ 'ਚ। ਹਾਂ ਹਾਂ, ਕੱਢ ਜਾਈ, ਮੇਰੀ Reel ਚੜ ਗਈ ਕੋਈ ਦਿਮਾਗ 'ਚ ਹੁਣ।
Action, action.
ਕਿਉਂ ਜਾਵਾਂ ਮੈਂ? ਤੂੰ ਜਾ।
ਤੈਨੂੰ ਦੱਸੂਗੀ ਰੀਲ ਵੀ ਕੀ ਚੜੀ ਆ।
ਮੈਂ ਕੋਈ ਜਾਵਾਂ? You get out. I'm I am not get out.
ਅੱਛਾ, I am not get out.
ਹਾਂ, ਇਹ ਮੈਂ ਕਹੂੰ।
Okay, I understand. ਚਲੋ।
This is my ਘਰ, my rule.
ਓਕੇ Okay okay. ਫੜਾਇਆ ਸੀ ਨਾ ਬੀਟੈਕ ਬੀਟੈਕ।
ਖੜ ਜਾ, ਖੜ ਜਾ। ਓਏ ਉਹ ਖੜ ਜਾ, ਓਏ ਇਹ ਕੋ ਇਲੈਕਟ੍ਰੀਸ਼ਨ ਇਲੈਕਟ੍ਰੀਸ਼ਨ ਕੀਤੀ ਹੋਈ ਆ ਮੇਰੀ।
ਸਿਰੇ ਹੀ ਨਾ ਨਾ।
ਇਲੈਕਟ੍ਰੀਸ਼ੀਅਨ ਨਾਲ ਇੰਗਲਿਸ਼ ਦਾ ਕੀ ਵਾਸਤਾ?
ਹਾਂ ਨਾ, ਇਲੈਕਟ੍ਰੀਸ਼ਨ ਹਲੇ ਵੀ ਤਾਂ ਇੰਗਲਿਸ਼ ਹੀ ਆ ਗਈ, ਆਈਲੈਟਸ ਵੀ ਇੰਗਲਿਸ਼ ਆ ਗਈ।
ਓਏ ਐਲ ਐਲ ਵੀ ਕਹਿੰਦੇ, ਐਲ ਐਲ ਵੀ ਨਹੀਂ।
ਨਹੀਂ ਲੈ ਕੇ, ਸੌਰੀ, ਇੱਥੋਂ ਇੱਥੋਂ ਲਾ ਹੁਣ ਕਦੇ ਬਾਰ ਬੋਲਤਾ, ਮੈਨੂੰ ਐਸੀ ਭੁੱਲ ਨਾ ਜਾਵਾਂ।
ਇਲੈਕਟ੍ਰੀਸ਼ੀਅਨ।
ਓਏ ਉਹਦੀ ਬੋਲਣਾ ਹੀ
ਫਿਰ ਸਹੀ
ਹਾਂ, ਨਹੀਂ ਬੋਲਣਾ,
ਸਹੀ ਤਾਂ ਹੈਗਾ ਹੀ।
ਸੀ, ਫਿਰ ਸਹੀ ਸੀ।
ਨਹੀਂ ਨਹੀਂ।
ਹੋਰ
ਚੱਲ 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 ਫਿਰ ਲਾ। ਚੰਗਾ ਭਲਾ ਜਾਂਦਾ ਹੁੰਦਾ ਯਾਰ, ਐਡੇ ਪੁੱਠੇ ਚੱਜ ਦਾ ਕੰਮ ਨਹੀਂ ਹੁੰਦਾ ਦੋ ਤਿੰਨ ਬੰਦਿਆਂ ਤੋਂ ਆਪਣਾ।
ਉਹ ਮੈਂ ਪੈਂਡਲ ਤਾਂ ਤੂੰ ਮਾਰਨਾ ਸੀ।
ਪੈਡਲਾਂ ਦਾ ਹੁਣ ਤੈਨੂੰ ਪਤਾ ਚਿਕਨ ਗੁਨੀਆ ਹੋਇਆ ਪਿਆ, ਨਹੀਂ ਕੰਮ ਕਰਦਾ ਪੈਰ। ਚੰਗਾ ਭਲਾ ਮੁੜ ਜਾਂਦਾ ਸੀ ਮੈਂ ਹਨਾ, ਖੜਾ ਕੇ ਡੇਗਤਾ ਧੱਕੇ ਨਾਲ।
ਸੱਟ ਤਾਂ ਨਹੀਂ ਵੱਜੀ?
ਸੱਟ ਤਾਂ ਕਿੱਥੇ ਵੱਜਦੀ ਆ ਚੋਬਰਾਂ ਦੇ।
ਅਈ ਸੀਨ ਕੱਢਣ ਆਏ ਆ। ਉਹ ਖੜੀ ਆ ਰਾਣੀ ਸੁੰਦਰਾ, ਮੈਂ ਘੈਂਟ ਲੱਗਦੀ ਆ ਨਾ ਪੂਰੀ। ਆਏ ਹਾਏ, ਬਲੈਰੋ ਤਾਂ ਸਿਰੇ ਹੀ ਲੱਗਦੀ ਆ ਬਾਬੇ, ਪੈਸੇ ਵੀ ਬਹੁਤ ਲੱਗ ਗਏ ਤੇ। ਮੰਨ ਬਾਈ ਫਿਰਦਾ ਉਹ ਫੋਨ ਤੇ ਗੱਲ ਕਰਦਾ, ਉਹਦਾ ਸੀਨ ਆਊਗਾ ਬਾਅਦ ਦੇ ਵਿੱਚ।
ਇੱਧਰ ਜਾ।
ਪਹਿਲਾਂ ਫਿਰਦਾ ਦੇਖੋ ਕਾਲਾ ਸਿੱਧੂ।
ਚਲੋ ਆਓ।
ਕਾਲਾ ਬਿਮਾਰ ਆ।
ਬਾਈ ਕਹਿੰਦਾ ਕਰੋ ਕੀ ਕਰਨਾ।
ਕਾਲਾ ਬਿਮਾਰ ਆ।
ਬਿਮਾਰ ਸੀਨ ਕਹਿੰਦੇ ਜਮਾ ਸਿਰਾ। ਠੰਡ ਦਾ ਮਾਹੌਲ ਆ, ਸ਼ਾਮ ਹੋ ਗਈ, ਬਹੁਤ ਲੇਟ ਹੋ ਗਏ। ਅੱਜ ਨਾਈਟ ਤੱਕ ਸ਼ੂਟ ਕਰਨਾ ਆਪਾਂ। ਬਾਈ ਦਾ ਮੂੰਹ ਭਖਿਆ ਹੋਇਆ ਪੂਰਾ ਸਿਰਾ। ਐਂਡ ਗੱਲਬਾਤ ਦੇਖੀ, ਮੂੰਹ ਐ ਨਾ ਨਾ।
ਚਲੋ।
ਹੱਥ ਕਰ ਰੱਖਿਆ ਪਿੱਛੇ, ਲੋਈ ਬਾਈ ਤੋਂ ਸਾਹਮਣੇ ਨਹੀਂ। ਬਾਪੂ ਦਾ ਲਹਾਤਾ ਕੋਟ, ਬਾਈ ਕਹਿੰਦਾ ਮੈਨੂੰ ਤੇ ਮੈਨੂੰ ਲੱਗਦੀ ਆ ਠੰਡ। ਉਹ ਫੜਾਤੀ ਉਹਨੂੰ, ਫੜਾਤਾ ਕੋਟ, ਪਾ ਲਿਆ ਮੋਢੇ ਤੇ ਲੋਈ ਇੱਕ ਹੱਥ 'ਚ।
ਛੇਤੀ ਕਰੋ ਬਾਈ।
ਬਾਪੂ ਐਨ ਮੂੰਹ ਕਿਹੜੀ ਫੀਲਡ ਦੇ ਵਿੱਚ ਆਏ ਹਾਏ ਹਾਏ।
ਬਸ ਦੱਸੋ ਪਤਾ ਕੀ ਕਹਿੰਦੇ ਹੁਣ?
ਉਹ ਖੇਡੀ ਜਾਂਦਾ ਕਰੈਕਟ।
ਕੀ ਕਹਿੰਦੇ ਹੁਣ?
ਆਪਾਂ ਬੋਲ ਤਾਂ ਬਹੁਤ ਕੁਛ। ਲੈ ਤਾਂ ਸੱਚੀ ਸੋਹਣੀ ਲੱਗਦੀ ਹੈ।
ਬੈਗਰਾ
ਮੈਂ ਕਿ ਦੇਤਾ ਨੂੰ।
ਮੇਰੇ ਕੋਲੇ ਆ ਪੱਕੀਆਂ ਆਈਆਂ ਹੈ, ਮਤਲਬ ਆ ਜਾਮਣੀ ਜੀਆਂ ਪੱਕੀਆਂ ਨੇ। ਹਾਂ,
ਇਹਦਾ ਖਾ ਲੋ, ਇਹਦਾ ਚੰਗਾ ਹੁੰਦਾ।
ਇਹ ਤਾਂ ਬੜੀ ਤਗੜੀ ਚੀਜ਼ ਆ, ਧੋ ਕੇ ਖਾਣੀਆਂ ਚਾਹੀਦੀਆਂ ਨੇ।
ਮੈਂ ਕਿ ਦੇਤਾ।
ਬਾਬੇ ਬੁਖਾਰ ਜਿਹੇ ਮਾਂਜਿਆ ਪਿਆ ਉਹ। ਨਾ ਨਾ, ਉਹ ਗਿੱਟੇ ਜੇ ਦੁਖਦੇ ਨੇ। ਕਿਹੜਾ? ਨਾ ਨਾ, ਕੋਈ ਗੱਲ ਨਹੀਂ। ਨਾ ਨਾ, ਕੋਈ ਚੱਕਰ ਨਹੀਂ।
ਤੈਂ ਬੜਾ ਦੁਖੀ ਕਰਿਆ ਪੂਆ ਜਾਂ ਮੈਂ ਆ ਗਿਆ। ਮੈਂ ਜਵਾਕਾਂ ਨੂੰ ਬੜਾ ਸੋਹਣਾ ਲੱਗਦਾ।
ਓਏ ਓਏ ਆ ਓਏ, ਸੱਚ ਕਿਤੇ ਬਾਪੂ ਦੀ ਗੱਲ ਦੱਸੀ ਏ। ਹਾਂ, ਮੈਨੂੰ ਪਤਾ, ਮੈਂ ਸੁਣ ਕੇ ਆਈ, ਮੈਂ ਬੋਲਿਆ ਨਹੀਂ।
ਪਹਿਲਾਂ ਆ ਗਏ ਤੁਸੀਂ ਫਿਰ?
ਹਾਂ, ਬਾਪੂ ਦਾ ਸੀਨ ਸੀਗਾ, ਕੈ ਤੁਰਿਆ ਹੁੰਦਾ ਵੀ ਕਹਾਣੀ ਲੈ ਕੇ ਆਉਣੀ ਹੁੰਦੀ ਵੀ ਗੁੱਸੇ ਚ ਆਉਣਾ, ਵੀ ਇਹਨੇ ਇਹਨੇ ਗਲਤ ਕਰਤਾ, ਤਿੰਨ ਵਾਰੀ ਗਲਤ ਕਰਤਾ ਸੀਨ।
ਹਾਂ, ਵੀ ਟੋਟੇ ਕਰ ਦੇਣੇ।
ਉਹਨੂੰ ਖੈਰ ਵੀ ਯਾਰ ਵੀ ਵਧੀਆ ਫਲੋ ਚ ਆਣਾ ਤੂੰ। ਆਇਆ ਸੀ ਕੀ ਕੀ ਕਿਹਾ ਸੀ?
ਬਾਪੂ ਦੀ ਗਾਲੀ ਕੱਢਤੀ ਭੈਣ ਦੀ।
ਕਹਿੰਦਾ ਤੇਰੀ ਭੈਣ ਨਾ।
ਨਹੀਂ ਨਹੀਂ, ਅੱਜ ਮੁੰਡੇ ਟੋਟੇ ਕਰ ਦੇਣੇ ਆ ਭੈਣ ਚੋਦ ਦੇ।
ਹਾਂ, ਕਹਿੰਦਾ ਅੱਜ ਫਲੋ ਚ ਆ ਗਿਆ, ਕਹਿੰਦਾ ਅੱਜ ਟੋਟੇ ਕਰ ਦਿੰਦੇ ਭੈਣ ਚੋਦ ਦੇ।
ਇਹਦਾ ਫਲੋ ਇਹ ਆ।
ਇੰਨਾ ਫਲੋ ਚ ਨਹੀਂ ਆਉਣਾ ਸੀ,
ਇਹ ਬਾਂਦਰਾਂ ਵਾਲਿਆਂ ਨੂੰ ਭੇਜਣ ਵਾਲਾ ਇਹ ਨਾਲ।
ਮੈਨੂੰ ਕਹਿੰਦਾ ਤੂੰ ਹੈ
ਇਹ ਜ਼ਿਆਦਾ ਫਲੋ ਚ ਆ ਗਿਆ ਸੀ।
ਉਹ ਬਾਂਦਰਾਂ ਨੂੰ,
ਨਹੀਂ ਸੀ ਮੰਨ ਲਓ ਉੱਥੇ। ਉਹ ਭਰਾਵਾ ਇਹਦੇ ਘਰੇ ਸੀਨ ਕਰਿਆ ਜਿਹੜਾ ਕੰਨ 'ਚ ਜਿਹੜੀ ਮੇਰੀ ਇਹ ਗੱਲ ਦੱਸਦਾ।
ਉਹ ਬਾਂਦਰਾਂ ਨੂੰ ਬੰਦਾ ਨਹੀਂ ਮਿਲ ਰਿਹਾ ਓਏ।
ਕੱਟ ਦੇ।
ਗਾਲਾਂ ਦੇ।
ਸੌਰੀ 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 ਹੈ, ਸੌਰੀ ਹੈ।
ਹਾਂ, ਕੋਈ ਨਹੀਂ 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 ਟੈਨਸ਼ਨ ਨਹੀਂ।
ਡਰ ਕੇ ਨਾ ਤੂੰ ਉਹਨੂੰ ਕਹਿ ਹਾਂ
ਹਾਂ ਹਾਂ, ਨਹੀਂ, ਇਹ ਗੱਲ ਹੈ ਫਿਰ।
ਨਹੀਂ ਇਹਨੇ ਨਾ ਨਾ ਸਰਪੰਚ
ਹਾਂ।
ਦੇਖੋ, ਤੂੰ ਕਹੀਂ ਤੂੰ ਕਹੀਂ ਤੂੰ ਪਤਾ ਕੀ ਕਹਿਣਾ?
ਤਾਂ ਆਪ ਆਇਆ।
ਤੂੰ ਕਹਿ ਨਾ ਨਾ ਨਾ, ਮੈਂ ਸੋਚਣਾ ਪੈਣਾ।
ਨਾ ਨਾ ਨਾ
ਹਾਂ, ਫਿਰ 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 ਜਦੋਂ ਉਹਨੇ ਖੜ ਜਾ, ਮੇਰੀ ਗੱਲ ਤਾਂ ਸੁਣ ਓਏ, ਮੇਰੀ ਗੱਲ ਤਾਂ, ਜਦੋਂ ਉਹਨੇ ਕਹਤਾ ਵੀ ਤੂੰ ਇੱਥੇ ਕਿਸੇ ਨੇ ਵੜ, ਨਹੀਂ ਯਾਰ ਅੱਜ ਤਾਂ ਮੈਂ ਤਾਂ ਆਪਦੇ ਕੰਮ ਆਇਆ ਸੀ ਕਿ ਪਰ ਤੂੰ ਜਿਹੜਾ ਕੁੱਟਿਆ ਨਾ, ਪਰ ਤੂੰ ਚੰਗਾ ਨਹੀਂ ਕੀਤਾ, ਐ ਹੱਥ ਘੂਰੀ ਜਾਂਗਾ ਪੱਦ ਨਿਕਲੂ ਆਏ, ਫਿਰ ਇਹ ਤੈਨੂੰ ਕਹੂ, ਹਾਂ
ਨਹੀਂ। ਹਾਂ ਹਾਂ ਐਂ ਜੀ ਕਰ ਦੂੰ ਹੈ।
ਅੰਨਾ ਬਾਪੂ, ਐ ਨਹੀਂ ਕਰਨਾ, ਇਕੱਲਾ ਮੂੰਹ ਤੇ ਐਕਸਪ੍ਰੈਸ਼ਨ ਆਏ, ਮੂੰਹ ਤੇ ਐਕਸਪ੍ਰੈਸ਼ਨ।
ਹਾਂ ਹਾਂ, ਐ ਕਰਨਾ, ਹਾਂ ਚੱਲ
ਐ ਅੱਛਾ,
ਜੋ
ਸਹੀ ਹੈ।
ਆਈ ਕਰੂ, ਆਈ ਕਰੂ ਉਹ ਤਾਂ।
ਇਹਦੇ ਮੂੰਹ ਤੇ ਲਾ ਦੇ।
ਦਿਖਾ ਤਾਂ ਦਿੱਤੇ, ਤੂੰ ਦੰਦ ਨਾ ਕੱਢ।
ਉਹ ਤੋਂ ਬਾਅਦ ਮੇਰੇ ਲਾ ਦੇ। ਅੱਛਾ ਯਾਰ ਬੁੜਿਆ।
ਸੱਚ ਕੋਈ ਮਾਰੇ।
ਨਹੀਂ, ਸੀਨ ਵਧੀਆ ਹੋ ਰਿਹਾ।
ਬਾਪੂ ਐ ਐ ਕਰਾਈ, ਐ ਕਰੇ।
ਹਾਂ, ਆ ਗੱਲ ਕਰ ਰਹੇ। ਹਾਂ, ਦੇਖਾ, ਉਹ ਤਾਂ ਕਹਿੰਦਾ ਘੈਂਟ ਆਇਆ ਓਏ।
ਉਹ ਚੱਲ ਯਾਰ ਕਰਨਾ
ਚੱਲ
ਹੂੰ, ਲਾ ਓਏ।
ਕਰ ਜਾ, ਇੱਥੋਂ ਕਹਿਣਾ ਜਾ ਓਏ ਬਾਪੂ।
ਠੀਕ ਆ,
ਨਹੀਂ, ਤੂੰ ਉਧਰ ਜਾਇਆ।
ਇੱਥੋਂ ਰੱਖਾਂ ਨਾ, ਹੈਨਾ?
ਹਾਂ,
ਯਾਰ ਸਰ ਤੂੰ ਹੁਣ ਮੰਨ ਲਾ ਵੀ ਕੋਈ
ਨਾ ਉਹ ਤਾਂ
ਹੈ
ਹਾਂ।
ਡਾਇਲੌਗ ਐਂਡ ਤੇ ਦੇ ਕੇ ਜਾ ਕੋਈ।
ਹੈ
ਅੱਛਾ ਸਰਪੰਚਾ, ਗੇਮ ਪਾਈ ਆ, ਐ ਕਹੂੰਗਾ ਮੈਂ। ਇਹ ਦੁਬਾਰੇ ਇੱਥੋਂ ਚੱਲਾਂ ਨਾ।
ਹਾਂ, ਕਰ ਕਰ,
ਰਾਜਦੀਪ ਦੇਖੀ ਪੁੱਤ, ਇੱਥੇ ਆ। ਅੱਛਾ, ਜਮਾ ਸ਼ੁਰੂ ਤੋਂ। ਹਾਂ।
ਐਂਡ ਕਰਾ ਦੇ, ਕਰਾ ਦੇ। ਹੁਣ ਮੈਨੂੰ ਭੇਜ ਦੇ ਕਿਸੇ ਪਾਸੇ।
ਭੈਣ ਦੇ ਯਾਰ, ਜਲੂਸ ਕੱਢ ਦਿਆ ਮੇਰਾ ਸਵਾ।
ਓ ਜਾ ਯਾਰ ਬੋਸ,
ਤੇਰੇ ਵਾਲੇ ਫੋਨ 'ਚ ਨਾ ਉਹ ਆ ਇਹਦੀ ਬਣੀ ਜਾਂਦੀ ਆ।
ਵੀਡੀਓ ਬਣਾ
ਓਏ ਹੈ
ਲਾਸਟ ਮੈਂ ਕਹੂੰਗਾ ਸਰਪੰਚਾ।
ਤੇਰੇ ਵਾਲੇ ਫੋਨ 'ਚ ਨਾ ਵੀਡੀਓ 'ਚ ਤੂੰ ਕੱਲੇ ਕਾਲੇ ਦੇ ਐਕਸਪ੍ਰੈਸ਼ਨ
ਅੱਛਾ ਗੇਮ
ਰਾਜੂ, ਤੂੰ ਕਰਾ ਪੁੱਤ, ਕਿਵੇਂ ਕਰਾਉਣਾ ਯਾਰ?
ਸਹੀ ਆ।
ਪਾਈ ਆ ਗੇਮ
ਹੈ
ਬਸ ਇੱਥੇ ਜਾ ਕੇ, ਹਾਂ, ਇੱਥੇ ਜਾ ਕੇ
ਮੇਰੇ ਤੇ ਹੈ, ਹੁਣ ਮੇਰੇ ਸਮਝ ਆ
ਹਾਂ
ਜਾ ਭੱਜ, ਜਦੋਂ ਨੇ ਕਿਤੇ ਜਾ ਭੱਜ।
ਗਿਆ।
ਹਾਂ ਫੇਰ
ਮੈਂ ਤਾਂ ਚਾਰ ਦਿਨ
ਇਧਰੋਂ ਚਲੋ ਸੀਨ ਕਰਕੇ ਜ਼ੋਰ ਲੱਗ ਰਿਹਾ।
ਓ ਬਸ ਮੈਨੂੰ ਲੱਗਦਾ ਹੱਗ ਲਿਆ ਓਏ।
ਹੈਲੋ, ਉਹਨਾਂ ਦਾ ਸੀਨ ਕਰਕੇ ਜ਼ੋਰ ਕਾਲਾ ਪਤਾ ਕਹਿੰਦਾ ਇਹ ਕੱਲਾ ਇਧਰ ਪਿੱਛੇ ਖੜਾ।
ਚਲੋ ਯਾਰ, ਉਹ ਕਰੋ ਯਾਰ
ਚਲੋ
ਲੈ ਚੱਲ ਦਰ ਤੋਰ,
ਬਈ ਸੀ।
ਚਲੋ ਜੀ,
ਫਿਰ ਮੈਂ ਇੱਧਰ ਨੂੰ ਜਾਊਂਗਾ।
ਉਹੀ ਆ ਨਾ।
ਹਾਂ,
ਬਾਪੂ ਫੇ ਮੂੰਹ ਇਹਦੇ ਕੰਨੀ ਐ ਨਹੀਂ ਰੱਖਣਾ, ਮੂੰਹ ਇਹਦੇ ਕੰਨੀ ਰੱਖਣਾ।
ਅੱਜ ਜਦੋਂ ਹਾਂ, ਫਿਰ
ਇਹ ਤੈਨੂੰ ਕਹੂਗਾ, ਇਹ ਕਹੂਗਾ ਜਾ ਭੱਜ, ਫਿਰ ਵਗ ਜੀ ਚੰਗਾ।
ਹੁਣ ਮੈਂ ਸਾਰਾ ਤਾਂ ਨਹੀਂ ਬਾਬੇ ਹੈ।
ਮੈਂ ਇੱਧਰ ਹੀ ਲੰਘ ਜਾ। ਹੈਂ,
ਅੱਛਾ
ਸਾਰਾ ਡਾਇਲੋਗ ਇੱਕ ਵਾਰ ਚ
ਭਾਈ ਇੱਧਰ ਮੂੰਹ ਕਰਨਾ, ਉਧਰ ਨਹੀਂ ਜਾਣਾ।
ਕਿੱਧਰ ਨਹੀਂ ਜਾਣਾ?
ਇੱਧਰ ਮੂੰਹ ਕਰ।
ਮੈਂ ਤਾਂ ਸਹੀ।
ਦੁਬਾਰੇ ਆ ਯਾਰ।
ਬਾਬਾ ਚੱਲ ਕੋਈ ਗੱਲ ਨਹੀਂ ਹਨਾ,
ਚੱਲ ਠੀਕ ਆ, ਹੁਣ ਕਰਦੇ ਆ। ਨਿਕਲਦਾ ਬਾਬੇ ਸੀਨ ਆਇਆ ਯਾਰ, ਤੂੰ ਜਲਤਾ ਦਾ ਕੀ ਹਾਲ ਹੋਊਗਾ।
ਹਾਂ, ਉਹੀ ਤਾਂ ਗੱਲ।
ਮੇਰੇ ਆਪ ਦੰਦ ਨਿਕਲੀ ਜਾਂਦੇ ਆ।
ਲੋਕ ਗਾਲਾਂ ਦੇਣਗੇ ਵੀ ਬੁੜੇ ਨੂੰ ਛੱਡ ਕੇ।
ਤੂੰ ਪਰਾਂ ਵਗ ਜਾ, ਉਧਰ ਵਗ ਜਾ। ਐ ਨਾ ਡੱਬਾ ਲੈ ਜੀ ਇੱਥੋਂ,
ਆਹੋ ਚੱਲ ਬਾਈ।
ਜਾਊਗਾ ਜਾਊਗਾ ਜਾਊਗਾ।
ਕਿਤੇ ਡੱਬਾ ਲੈ ਜੀ ਤੇ ਕਿਤੇ ਘੀਸਿਆਂ ਕਰਦਾ ਫਿਰ ਉੱਥੇ। ਕਹਿ ਜੀ ਜਗ੍ਹਾ ਵੱਲ ਬਾਈ,
ਨਾ ਨਾ
ਨਾ,
ਪਾਣੀ ਦਾ ਡੱਬਾ ਲੈ ਜੀ।
ਫਿਰ ਵਧਾਉਂਦੇ ਨਹੀਂ ਨਾ।
ਉਹ ਬਾਲੀ ਬੇਇੱਜ਼ਤੀ ਹੋ ਜੂ ਮੇਰੀ ਯਾਰ।
ਲੋਕ ਕਹਿਣਗੇ ਬਾਬਾ ਕ੍ਰੀਏਟੀਵਿਟੀ ਹੈ ਯਾਰ।
ਫਿਰ ਮੈਂ ਐਂ ਜੇ ਕਰਕੇ ਤੁਰਾਂ ਨਾ।
ਹਾਂ ਚੱਲ।
ਡੱਬਾ ਲੈ ਜੀ ਪਾਣੀ ਕਿਤੇ ਘੀਸਿਆਂ ਕਰਦਾ।
ਨਾ ਨਾ ਨਾ, ਉਹ
ਨਾ ਨਾ ਫਿਰ ਉਹ ਡਾਇਲੋਗ ਮਾਰ ਦੂੰਗਾ।
ਨਾ ਨਾ, ਬਾਲਾ ਮਰ ਜੂ।
ਹਾਂ
ਕਹਿੰਦੇ ਹੋਰ ਗੱਲਾਂ ਨਾ ਚੱਲਣਾ।
ਨਾ, ਇਹ ਨਹੀਂ ਖੜਦਾ ਸੀ ਕਿ
ਹੱਥ ਖਾਸੇ ਸੀ ਕਹਿੰਦੇ ਭੈਣ ਚ ਮਿਲਿਆ ਕੱਲਾ ਬੁੜਾ ਇਹ ਨਹੀਂ ਜਾਣ ਯਾਰ।
ਆਏ ਨਹੀਂ। ਮੈਂ ਤੇ ਗੱਲ ਗਲਤ ਆਉਣ ਇੱਥੇ ਤੇ ਕਿ ਜਦੋਂ ਨਹੀਂ ਆਏ ਗੱਲ ਆਪ ਹੀ ਵਜਾਉਣਾ ਸੀ ਨਾ ਸਾਰਾ।
ਹੱਕ ਦੇ
ਉਹ ਕਰਦਾ ਓਏ ਓਏ ਜਾ ਤੈਨੂੰ ਜਦੋਂ ਉਹ ਜ਼ਿਲ੍ਹਾ ਉਹ ਕਰਦੇ ਦੀਪ ਕਰਦਾ ਉ
ਚਾਰ ਸੀਗੇ।
ਨਾ ਬੜੇ ਕਰ ਲੈ, ਕਰ ਲੈ ਡਾਇਲੋਗ।
ਏ ਬਾਲਾ ਜਲੂਸ ਕੱਢਦੇ ਤੁਸੀਂ ਮੇਰਾ ਓਏ।
ਰੇਤਾ ਲੱਗ ਗਿਆ ਓਏ ਸਾਰੇ ਤੇ।
ਕਹਿੰਦਾ ਸੀ
ਏ
ਚਲੋ ਚਲੋ ਯਾਰ, ਚਲੋ ਚਾੜ ਬਈ ਚਾੜ ਤੂੰ।
ਝਾੜਦਾ।
ਚੱਲ
ਮੁੱਕੀਆਂ ਖਾਸੀਆਂ ਪੈ ਗਈਆਂ, ਕੱਲੇ ਦਾ ਕੰਮ ਤਾਂ ਹੈ ਨਹੀਂ, ਬਾਕੀ ਸਾਲੇ ਕੌਣ ਹੋਏ,
ਸਾਲਾ ਕੁੱਟਣ ਵਾਲੇ ਤਾਂ ਕਈ ਲੱਗਦੇ ਸੀ।
ਕੌਣ ਹੋ ਗਏ?
ਇਹ ਫਿਰ ਉਹ ਗੁੱਸਾ ਸੀ ਨਾ ਮੈਨੂੰ, ਉਹ ਚੱਲਦਾ ਨਹੀਂ ਸੀ।
ਹਾਂ ਨਹੀਂ ਪਰ
ਏ ਨਹੀਂ ਤੇ ਯਾਰ, ਉਹ ਕੁੜੀ ਦਾ ਕੀ ਕਰਾਇਆ ਓਏ ਉਹ ਤੋਂ ਓਏ?
ਅੱਛਾ
ਓਏ ਤੂੰ ਤਾਂ ਲਿਬੜਾ ਹੀ ਨਹੀਂ ਬਾਬਾ,
ਹੈ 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 ਰਾਜੂ,
ਆ ਲਾ ਓਏ,
ਲਿਬੜਿਆ ਤਾਂ ਮੈਂ।
ਉਹ ਕੁੜੀ ਨੂੰ ਕੀ ਕਰਾਇਆ? ਉਹ ਤਾਂ ਕੁਝ ਵੀ ਨਹੀਂ ਕਰਾਇਆ।
ਬਸ ਉਹਦਾ ਕਰਾਉਣਾ ਹੀ ਸੀ ਨਾ।
ਤੂੰ ਵੀ ਨਹੀਂ ਲਿਬੜਿਆ, ਮੈਂ ਪਹਿਲਾਂ ਪੱਟੀ
ਹੈ, ਕਰਾਉਣਾ ਸੀ।
ਓਏ ਆ ਜਾਓ।
ਵਿੱਚ
ਬਾਲਾ ਧੂਆਂ ਕੱਢ ਦਿਓ ਭਾਈ ਮੇਰਾ ਤਾਂ ਤੁਸੀਂ ਓਏ।
ਨਿਕਲੂਗਾ ਇੱਕ ਨਿਕਲਿਆ ਨਹੀਂ ਉਧਰ ਆ ਕਰੀ ਮੇਰੇ ਬਣ ਕੇ ਬੰਟੀ।
ਹੈ।
ਕੀ ਹਾਲ ਹੈ ਭਰਾ?
ਠੀਕ ਹੈ ਜੀ, ਧੰਨਵਾਦ।
ਓਕੇ ਬਾਈ, ਲੈ ਪੁੱਤ।
ਹਾਂਜੀ, ਤੇਰਾ ਐਂਡ ਗੱਲਬਾਤ ਆ ਬਈ ਹੈ ਤੇਰਾ।
ਹੈਂ ਜਾਵਾਂ। ਓਕੇ, ਗਰਮੀ ਆ ਗਈ ਸੀਨ ਕਰਦੇ ਨੂੰ।
ਅੱਛਾ, ਆਉਣੀ ਚਾਹੀਦੀ।
ਤੇਰੀ ਸੌ, ਬਹੁਤ ਹੀ ਸੋਹਣਾ ਸੀਨ ਹੈ ਬਾਈ, ਧਿਆਨ ਨਾਲ ਦੇਖਿਓ ਤੇ ਕਮੈਂਟ ਵੀ ਕਰਿਓ। ਧੰਨਵਾਦ, ਮਿਹਰਬਾਨੀ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਮੱਗਰ ਨੂੰ ਕਹਿਣਗੇ ਭੈਣ ਦੀ ਇਹ ਕਦੇ ਕਿਸੇ ਤੇ ਬੋਰੀ ਪਾ ਆਂਦਾ, ਕਦੇ ਕਿਸੇ ਤੇ ਲੋਈ ਪਾ ਆਂਦਾ, ਪਰ ਐਤਕੀ ਮੈਂ ਦਬ ਗਿਆ ਸੀ ਥੱਲੇ। ਓਏ ਖੜ ਜਾ।
ਬਾਪੂ ਆ ਜਾ ਕੇ ਜਾਣਾ ਨਹੀਂ,
ਓਏ ਆ ਕਿਵੇਂ ਲੱਗੂਗਾ?
ਦੇਖ ਲੈ ਕਿਵੇਂ ਲੱਗੂ।
ਇੱਥੇ ਕਿਹੜਾ ਬਣਾਤਾ?
ਇਹ ਛੋਟੀ ਮਾੜੇ ਸੜਕ ਜਾਂਦੀ ਯਾਰ।
ਵੀ ਭੈਣ ਦੀ ਵੀਡੀਓ ਨੀ ਲਾਈ, ਮੈਂ ਕੈਮਰਾ ਲਈ ਫਿਰਦਾ ਮੈਂ।
ਕਿਹਨੇ ਆ ਲਾਣਾ ਇਹ ਮਾਰੂੰਗਾ ਮੈਂ ਤਾਂ ਉਸ ਹਿਸਾਬ ਨਾਲ ਹੀ ਫੀਲ ਕਰਨਾ।
ਕਿਵੇਂ ਬਾਈ, ਸੀਨ ਹੋ ਗਿਆ ਕੰਪਲੀਟ ਖੇਤ ਵਾਲਾ, ਸੈੱਟ ਆ ਬਾਈ?
ਪਹਿਲਾਂ ਕਿਹਨੇ ਜੋੜਿਆ ਹੋਇਆ ਸੀ?
ਹਾਂ ਬਾਈ।
ਜਾ ਰਹੇ ਹੁਣ ਘਰੇ।
ਜੋੜੀ ਜੋੜੀ ਜੋੜੀ।
ਤੁਹਾਨੂੰ ਐ ਲੱਗਿਆ ਵੀ ਇਹ ਡਰਦਾ ਡਰਦਾ ਤਾਂ ਹੁਣ ਡਰ- ਡਰਦਾ ਹੀ ਆ ਮੈਂ ਫਿਰ ਸੀਨ ਚ ਤਾਂ।
ਸਾਰੇ ਰਿਪੋਰਟ ਓਕੇ ਆ। ਮਮਤਾ ਮੈਡਮ ਦਾ ਸੀਨ ਆਇਆ ਨਹੀਂ,
ਸਾਡਾ ਆ ਗਿਆ।
ਸਾਡਾ ਆ ਗਿਆ। ਤੇਰੀ ਹਨੇਰਾ ਹੋ ਗਿਆ ਬਹੁਤ, ਦੇਖੋ ਪਿੱਛੇ ਕੁਛ ਨਹੀਂ ਦੀਂਦਾ, ਹਨੇਰਾ ਹੋ ਗਿਆ ਆਉਂਦੇ ਨੂੰ।
ਤੁਸੀਂ ਅਸਲੀ ਨੂੰ ਕਰਦੇ ਨੂੰ ਨਾ।